ਕੱਲ੍ਹ ਮੈਂ ਗਈ ਵਿਆਹ ਤੇ, ਮੇਰੇ ਨਾਲ ਕੀ ਹੋਇਆ ਉੱਥੇ ਸੁਣ ਲਓ। ਲੈ ਜਦ ਮੈਂ ਵਿਆਹ ਤੇ ਗਈ, ਮੈਂ ਲੱਗੀ ਰੋਟੀ ਪਾਣ, ਮੈਨੂੰ ਦਬਾ ਦਬ ਭੁੱਖ ਲੱਗੀ ਹੋਈ ਬਹੁਤ ਜ਼ਿਆਦਾ, ਹੈਨਾ। ਮੈਂ ਫਟਾਫਟ ਪਹਿਲਾਂ ਤਾਂ ਅੰਦਰ ਵੜੀ। ਜਦ ਮੈਂ ਦੇਖਿਆ, ਹਾਏ, ਇੰਨੀਆਂ ਸੋਹਣੀਆਂ ਸੋਹਣੀਆਂ ਸਬਜ਼ੀਆਂ ਲੱਗੀਆਂ, ਇੰਨੀਆਂ ਸੋਹਣੇ ਸੋਹਣੇ ਪਕਵਾਨ, ਕਿਤੇ ਸ਼ਾਹੀ ਪਨੀਰ, ਕਿਤੇ ਗੁਲਾਬ ਜਾਮਣਾ, ਕਿਤੇ ਰਸਗੁੱਲੇ, ਕਿਤੇ ਆਈਸਕ੍ਰੀਮ। ਲੈ ਮੈਂ ਚੱਕੀ ਪਲੇਟ, ਹੈਂ, ਰੋਟੀ ਪਾਉਣ ਨੂੰ। ਲੈ ਵੀ ਪਹਿਲਾਂ ਮੈਂ ਸਲਾਦ ਤਾਂ ਮਾੜਾ ਜਿਹਾ ਰੱਖ ਲਿਆ, ਇੰਨੇ ਨੂੰ ਕੀ ਹੋਇਆ, ਕਿਹੜੀ ਵਾਰਦਾਤ ਹੋਈ, ਇੱਕਦਮ ਸਾਰੀਆਂ ਲਾਈਟਾਂ ਬੰਦ ਹੋ ਗਈਆਂ। ਨਾ ਤਾਂ ਮੈਨੂੰ ਕੋਈ ਸਬਜ਼ੀ ਦਿਖੇ, ਨਾ ਮੈਨੂੰ ਕੋਈ ਰੋਟੀ ਦਿਖੇ। ਬਸ ਤੁੱਕੇ ਜਿਹੇ ਨਾਲ ਪਾ ਲਈ, ਦਾਲ ਦੇ ਵਿੱਚ ਹੀ ਆਈਸਕ੍ਰੀਮ ਪਾ ਲਈ, ਦਾਲ ਦੇ ਵਿੱਚ ਹੀ ਉਹ ਬੂੰਦੀ ਪਾ ਲਈ, ਵਿੱਚ ਹੀ ਪਾ ਲਿਆ ਸਾਰਾ ਕੁਛ, ਕਾਲਾ ਮਾਲਾ ਜਿਹਾ ਹੋ ਗਿਆ। ਰੋਟੀਆਂ ਚੱਕ ਲਈਆਂ, ਮੈਂ ਦਬਾ ਦਬ ਲੱਗ ਗਈ ਖਾਣ। ਮੈਂ ਕਿਹਾ ਚੱਲ ਹਨੇਰਾ ਹੀ ਆ, ਕਿਹੜਾ ਕਿਸੇ ਨੂੰ ਪਤਾ ਲੱਗਣਾ ਕਿੰਨੀਆਂ ਕੁ ਰੋਟੀਆਂ ਖਾ ਗਈ, ਕੀ ਖਾ ਗਈ, ਕੀ ਨਹੀਂ। ਬਈ ਕੀ ਹੋਇਆ, ਤੁਹਾਨੂੰ ਪਤਾ ਹੀ ਆ ਅੱਜ ਕੱਲ੍ਹ ਕਿਹੋ ਜਿਹਾ ਮੌਸਮ ਚੱਲ ਰਿਹਾ, ਹਨਾ। ਲੱਗੀ ਹੋਈ ਮੈਂ ਤਾਂ ਦਬਾ ਦਬ ਖਾਣ, ਹਾਏ ਹਾਏ, ਭੁਲੇਖੇ ਨਾਲ ਮੈਂ ਤਾਂ ਊਂ ਤਾਂ ਵੈਸ਼ਨੂੰ ਆ, ਮੈਂ ਤਾਂ ਜਾ ਕੇ ਮੁਰਗੇ ਦੀ ਕੜਛੀ ਵੀ ਵਿੱਚ ਹੀ ਦਬਲ ਲਈ, ਮੈਨੂੰ ਨਹੀਂ ਪਤਾ ਲੱਗਾ ਕਿਹੜੇ ਟਾਈਮ ਪੈ ਗਿਆ। ਲੈ ਬਈ ਜਦ ਮੈਂ ਲੱਗੀ ਖਾਣ, ਮੈਂ ਕਿਹਾ ਇਹ ਕਿਆ ਆ ਗਿਆ ਮੂੰਹ 'ਚ, ਹੈਂ, ਹਾਏ ਹਾਏ। ਐਨੇ ਨੂੰ ਕੀ ਹੋਇਆ, ਚੱਲ ਥੋੜ੍ਹੀ ਜਿਹੀ ਰੋਟੀ ਰੋਟੀ ਖਾ ਲਈ ਮੈਂ, ਐਨੇ ਨੂੰ ਆ ਗਈ ਲਾਈਟ। ਲੈ ਬਸ ਫਿਰ ਜਿਹੜਾ ਕੁਛ ਮੈਂ ਦੇਖਿਆ ਮੇਰੀ ਥਾਲੀ 'ਚ ਕੀ ਸੀ, ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਐਨਾ ਤਾਂ ਮੱਛਰ ਪਿਆ ਹੋਇਆ ਮੇਰੀ ਥਾਲੀ 'ਚ, ਹੈਂ, ਜਿੰਨਾ ਲਾਈਟ ਤੇ ਮੱਛਰ ਸੀ ਸਾਰਾ ਮੇਰੀ ਥਾਲੀ 'ਚ ਵੜ ਗਿਆ। ਮੇਰੀ ਤਾਂ ਇੱਕ ਉਲਟੀ ਆਵੇ ਬਸ। ਮੈਂ ਤਾਂ ਨਾ ਜਦ ਦੇਖੀ, ਹਾਏ ਹਾਏ, ਵਿੱਚ ਹੀ ਦਾਲ ਦੇ ਮੁਰਗੇ ਦੀ ਟੰਗ। ਮੈਂ ਤਾਂ ਥਾਲੀ ਉੱਥੇ ਹੀ ਰੱਖਤੀ, ਮੈਂ ਤਾਂ ਉਲਟੀਆਂ ਕਰਦੀ ਫਿਰਾਂ, ਮੇਰਾ ਤਾਂ ਬੁਰਾ ਹਾਲ ਹੋ ਗਿਆ। ਲੈ ਭਾਈ, ਜਿਨ੍ਹਾਂ ਜਿਨ੍ਹਾਂ ਨੇ ਹੁਣ ਮੇਰੀ ਇਹ ਵੀਡੀਓ ਦੇਖੀ ਆ, ਮੈਨੂੰ ਪੱਕਾ ਪਤਾ ਮਨ ਤਾਂ ਕੱਚਾ ਉਹਨਾਂ ਦਾ ਵੀ ਹੋ ਗਿਆ ਹੋਣਾ, ਖਰਾਬ ਹੋ ਗਿਆ ਹੋਣਾ। ਕੋਈ ਨਾ ਜੀ, ਇਹ ਤਾਂ ਹੱਡ ਬੀਤੀ ਸੁਣਾਈ ਆ। ਲੈ ਜੇ ਕਿਤੇ ਰੋਟੀ ਖਾਂਦੇ ਹੋਏ ਲਾਈਟ ਵਗ ਜੇ ਨਾ, ਖਾਣਾ ਨਾ ਕਦੇ ਪਾਇਓ, ਕਦੇ ਨਾ ਖਾਇਓ, ਨਹੀਂ ਤਾਂ ਮੇਰੇ ਵਾਲਾ ਹਾਲ ਹੋਊਗਾ। ਇਹ ਨਹੀਂ ਪਤਾ ਹਨੇਰੇ 'ਚ ਕੀ ਕੀ ਖਾ ਜਾਓ। ਮੈਨੂੰ ਪਤਾ ਜਿਨ੍ਹਾਂ ਨੇ ਮੇਰੀ ਇਹ ਵੀਡੀਓ ਦੇਖੀ ਆ, ਹੈਨਾ, ਉਹਨਾਂ ਦਾ ਮਨ ਬਹੁਤ ਖਰਾਬ ਹੋ ਗਿਆ। ਕੋਈ ਨਾ, ਹਾਜਮੋਲੇ ਦੀ ਗੋਲੀ ਖਾ ਲਓ। ਤੇ ਜੇ ਹੋਰਾਂ ਦਾ ਵੀ ਖਰਾਬ ਕਰਨਾ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ। ਜਿਨ੍ਹਾਂ ਜਿਨ੍ਹਾਂ ਤੋਂ ਤੁਸੀਂ ਚਾਹੁੰਦੇ ਹੋ ਨਾ ਜੀ ਕੱਚਾ ਹੋ ਜੇ ਰੋਟੀ ਖਾਂਦੇ ਹੋਏ, ਸਾਰਿਆਂ ਨੂੰ ਸੈਂਡ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਗਵਾਂਢੀਆਂ ਨੂੰ ਖਾਸ ਕਰਕੇ ਭੇਜ ਦਿਓ, ਰਿਸ਼ਤੇਦਾਰਾਂ ਨੂੰ ਭੇਜ ਦਿਓ। ਠੀਕ ਹੈ ਜੀ, ਬਾਏ ਬਾਏ, ਸਤਿ ਸ੍ਰੀ ਅਕਾਲ। ਆਪਣਾ ਧਿਆਨ ਰੱਖਿਓ, ਜੇ ਕਿਤੇ ਜਾਂਦੇ ਹੋ ਤਾਂ ਖਾਣਾ ਧਿਆਨ ਨਾਲ ਖਾਇਆ ਕਰੋ।